ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਪੰਜਾਬ ਐਕਸ ਨਿਊਜ਼ ਤੇ ਮੈਂ ਪੂਨਮ ਰਤੋੜੀ। ਤਾਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਸਕੂਲ ਬੱਸ ਨੇ ਇਸ ਪਰਿਵਾਰ ਤੇ ਦੁੱਖਾਂ ਦਾ ਕਹਿਰ ਢਾ ਦਿੱਤਾ ਹੈ। ਜੀ ਹਾਂ, ਇਸ ਪਰਿਵਾਰ ਦੀ ਸੱਤ ਅੱਠ ਸਾਲ ਦੀ ਮਾਸੂਮ ਬੱਚੀ ਦੀ ਦਰਦਨਾਕ ਮੌਤ ਹੋ ਗਈ ਹੈ। ਦੱਸ ਦਵਾਂ ਕਿ ਜਿਹੜਾ ਪਰਿਵਾਰ ਹੈ ਇਹ ਅ, ਬਾਈਕ ਤੇ ਸਵਾਰ ਹੋ ਕੇ ਮੱਥਾ ਟੇਕ ਕੇ ਵਾਪਸ ਆਪਣੇ ਘਰ ਪਰਤ ਰਿਹਾ ਸੀ, ਤਾਂ ਅਚਾਨਕ ਹੀ ਪਿੱਛੋਂ ਦੀ ਇੱਕ ਬੱਸ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ ਤੇ ਜਿਸ ਦੇ ਵਿੱਚ ਇਹਨਾਂ ਸੱਤ ਸਾਲ ਦੀ ਮਾਸੂਮ ਬੱਚੀ ਦੀ ਅ, ਮੌਤ ਹੋ ਗਈ ਹੈ। ਦੱਸ ਦਵਾਂ ਕਿ ਜਦੋਂ ਇਹ ਪਰਿਵਾਰ ਮੱਥਾ ਟੇਕ ਕੇ ਵਾਪਸ ਆ ਰਿਹਾ ਸੀ ਤਾਂ ਇਹ ਇੱਕ ਅਚਾਨਕ ਹੀ ਪਿੱਛੋਂ ਇੱਕ ਬੱਸ ਆ ਜਾਂਦੀ ਹੈ, ਸਕੂਲ ਬੱਸ, ਜੋ ਕਿ ਇਹਨਾਂ ਨੂੰ ਟੱਕਰ ਮਾਰ ਦਿੰਦੀ ਹੈ, ਜਿਸ ਤੋਂ ਬਾਅਦ ਸਾਰਾ ਪਰਿਵਾਰ ਜਿਹੜਾ ਹੁੰਦਾ ਹੈ ਉਹ ਬੱਸ ਦੇ ਹੇਠਾਂ ਡਿੱਗ ਜਾਂਦਾ ਹੈ ਤੇ ਬੱਸ ਵਾਲਾ ਉਹਨਾਂ ਦੀ ਬੱਚੀ ਨੂੰ ਅ, ਦਰੜ ਦਿੰਦਾ ਹੈ। ਉਸ ਅ, ਇਸ ਹਾਦਸੇ ਦੇ ਵਿੱਚ ਸਾਰਾ ਪਰਿਵਾਰ ਹਾਲਾਂਕਿ ਕਾਫੀ ਜ਼ਖਮੀ ਹੁੰਦਾ ਹੈ, ਪਰ ਸੱਤ ਸਾਲ ਦੇ ਇਸ ਮਾਸੂਮ ਬੱਚੀ ਦੀ ਮੌਤ ਹੋ ਜਾਂਦੀ ਹੈ, ਜਦੋਂ ਕਿ ਮਾਪੇ ਤੇ ਉਹਨਾਂ ਦੀ ਡੇਢ ਸਾਲ ਦੀ ਮਾਸੂਮ ਬੱਚੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਏ, ਜਿਨ੍ਹਾਂ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ। ਜਾਣਕਾਰੀ ਮੁਤਾਬਕ ਇਹ ਹਾਦਸਾ ਜ਼ਿਲ੍ਹਾ ਕਪੂਰਥਲਾ ਦੇ ਪਿੰਡ ਹੋਠੀਆ ਦੇ ਨੇੜੇ ਵਾਪਰਿਆ, ਜਦੋਂ ਇਹ ਭਿਆਨਕ ਟੱਕਰ ਹੁੰਦੀ ਹੈ ਤੇ ਇਸ ਹਾਦਸੇ ਦੇ ਵਿੱਚ ਇੱਕੋ ਪਰਿਵਾਰ ਦੇ ਤਿੰਨ ਮੈਂਬਰ ਗੰਭੀਰ ਰੂਪ 'ਚ ਜ਼ਖਮੀ ਹੋ ਜਾਂਦੇ ਨੇ। ਇਸ ਹਾਦਸੇ 'ਚ ਰਾਹਗੀਰਾਂ ਵੱਲੋਂ ਸਿਵਲ ਹਸਪਤਾਲ ਕਪੂਰਥਲਾ ਦਾਖਲ ਕਰਵਾਇਆ ਜਾਂਦਾ ਹੈ। ਜਾਣਕਾਰੀ ਅਨੁਸਾਰ ਸਿਮਰਨਜੀਤ ਸਿੰਘ, ਜੋ ਮਨਸੂਰ ਬਾਟ ਦਾ ਰਹਿਣ ਵਾਲਾ ਹੈ, ਜੋ ਆਪਣੀ ਪਤਨੀ ਤੇ ਦੋ ਬੱਚਿਆਂ ਸਮੇਤ ਸ਼ੇਖਪੁਰਾ ਧਾਰਮਿਕ ਸਥਾਨ ਤੋਂ ਮੱਥਾ ਟੇਕ ਕੇ ਵਾਪਸ ਮੋਟਰਸਾਈਕਲ ਤੇ ਆਪਣੇ ਮਨਸੂਰ ਵਾਲਾ ਪੇਟ ਜਾ ਰਿਹਾ ਸੀ ਅਤੇ ਜਦੋਂ ਪਿੰਡ ਹੇਠੀਆਂ ਨੇੜੇ ਪਹੁੰਚਿਆ ਤਾਂ ਇੱਕ ਸਕੂਲ ਬੱਸ ਨਾਲ ਉਹਨਾਂ ਦੀ ਮੋਟਰਸਾਈਕਲ ਦੀ ਟੱਕ ਅਚਾਨਕ ਹੀ ਟੱਕਰ ਹੋ ਜਾਂਦੀ ਹੈ, ਜਿਸ ਕਾਰਨ ਉਹਨਾਂ ਦੀ ਸੱਤ ਸਾਲ ਦੀ ਮਾਸੂਮ ਬੱਚੇ ਸਿਰਤ ਕੌਰ ਦੀ ਮੌਤ ਹੋ ਜਾਂਦੀ ਹੈ ਤੇ ਨਾਲ ਜ਼ਖਮੀਆਂ ਨੂੰ ਤੁਰੰਤ ਹਸਪਤਾਲ ਦੇ ਵਿੱਚ ਰਾਹਗੀਰਾਂ ਵੱਲੋਂ ਪਹੁੰਚਾਇਆ ਜਾਂਦਾ ਹੈ ਤੇ ਉੱਥੇ ਹੀ ਮਾਪਿਆਂ ਦਾ ਜਿਹੜਾ ਹੁਣ ਰੋ ਰੋ ਕੇ ਬੁਰਾ ਹਾਲ ਹੋ ਰੱਖਿਆ।
ਹਾਂਜੀ ਸਰ, ਇੱਕ ਐਕਸੀਡੈਂਟ ਹੋਇਆ ਵਾ, ਇਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਅ, ਸਾਡੇ ਕੋਲ ਹੋਥੀਆਂ ਪਿੰਡ ਤੋਂ ਜਾਣਕਾਰੀ ਮਿਲੀ ਹੈ ਕਿ ਉੱਥੇ ਇੱਕ ਐਕਸੀਡੈਂਟ ਹੋਇਆ ਹੈ। ਚਾਰ ਪੇਸ਼ੈਂਟ ਆਏ ਆ, ਵਿੱਚੋਂ ਇੱਕ ਬਰੋਡ ਡੈਡ ਹੈ ਐਂਡ ਤਿੰਨ ਹੈਗੇ ਅੰਡਰ ਟਰੀਟਮੈਂਟ। ਤੇ ਉਹਨਾਂ ਵਿੱਚੋਂ ਇੱਕ ਦਾ ਨਾਮ ਹੈ ਸਿਮਰਨਜੀਤ ਸਿੰਘ, ਉਹਦੀ ਵਾਈਫ ਸੁਮਨ ਐਂਡ ਉਹਨਾਂ ਦੀ ਇੱਕ ਬੱਚੀ ਹੈ ਜਿਹਦਾ ਨਾਮ ਹੈ ਬਾਣੀ, ਡੇਢ ਸਾਲ ਦੀ ਬੱਚੀ ਹੈ।
ਅੱਛਾ ਜੀ। ਸਰ, ਜਿਹੜੀ ਡੈਥ ਹੋਈ ਆ ਉਹ ਕੀ ਨਾਂ ਉਹਦਾ?
ਉਹਦਾ ਨਾਮ ਹੈਗਾ ਆ ਕੌਰ, ਸੱਤ ਸਾਲ ਦੀ ਲੜਕੀ ਹੈ।
ਇੱਕ ਕੀ ਨਾਮ ਜੀ ਉਹਦਾ?
ਉਹਦਾ ਸੀਰਤ ਕੌਰ ਨਾਮ ਹੈ, ਸੱਤ ਸਾਲ ਦੀ ਲੜਕੀ ਹੈ।
ਅੱਛਾ ਜੀ। ਸਰ, ਜਿਹੜੇ ਬਾਕੀ ਪੇਸ਼ੈਂਟ ਹੈਗੇ ਆ ਕਿਸ ਤਰ੍ਹਾਂ ਹੈਗੇ ਆ?
ਉਹਨਾਂ ਦੇ ਫ੍ਰੈਕਚਰਸ ਹੈਗੇ ਆ, ਹਨਾ, ਚੂਲੇ ਦੇ ਫ੍ਰੈਕਚਰ ਹੈਗੇ ਆ ਕਾਫੀ, ਤੇ ਬਾਕੀ ਟ੍ਰੀਟਮੈਂਟ ਚੱਲ ਰਿਹਾ ਉਹਨਾਂ ਦਾ।
ਸਰ, ਰੈਫਰ ਕਰੋਗੇ ਕਿ ਇੱਥੇ ਰੱਖੋਗੇ?
ਸ਼ਾਇਦ ਰੈਫਰ ਹੀ ਹੈ।
ਭਾਜੀ, ਕੀ ਨਾਮ ਜੀ ਤੁਹਾਡਾ?
ਸਿਮਰ ਭਾਜੀ।
ਹਾਂਜੀ, ਕੀ ਹੋਇਆ ਕੀ ਭਾਜੀ, ਕਿੱਦਾਂ ਹੋਇਆ ਐਕਸੀਡੈਂਟ?
ਸਿਮਰ ਸਿਮਰ। ਪਤਾ ਨਹੀਂ ਯਾਰ ਭਾਜੀ, ਮੈਂ ਤਾਂ ਦੇਖਿਆ ਨਹੀਂ ਕੁਛ ਵੀ।
ਕਿਸ ਚੀਜ਼ 'ਤੇ ਸੀਗੇ ਤੁਸੀਂ?
ਮੈਂ ਤਾਂ ਬੈਕ ਤੇ ਸੀ, ਮੈਂ ਆ ਗਿਆ ਸੀ ਬਾਈਕ 'ਤੇ।
ਅਤੇ ਜਿਹੜੀ ਐਕਸਪਾਇਰ ਹੋਇਆ ਬੱਚਾ, ਕੀ ਨਾਮ ਉਹਦਾ?
ਸਿਹਤ।
ਅੱਛਾ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਪੰਜਾਬ ਐਕਸ ਨਿਊਜ਼ ਤੇ ਮੈਂ ਪੂਨਮ ਰਤੋੜੀ। ਤਾਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਸਕੂਲ ਬੱਸ ਨੇ ਇਸ ਪਰਿਵਾਰ ਤੇ ਦੁੱਖਾਂ ਦਾ ਕਹਿਰ ਢਾਹ ਦਿੱਤਾ ਹੈ। ਜੀ ਹਾਂ, ਇਸ ਪਰਿਵਾਰ ਦੀ ਸੱਤ ਅੱਠ ਸਾਲ ਦੀ ਮਾਸੂਮ ਬੱਚੀ ਦੀ ਦਰਦਨਾਕ ਮੌਤ ਹੋ ਗਈ ਹੈ। ਦੱਸ ਦਵਾਂ ਕਿ ਜਿਹੜਾ ਪਰਿਵਾਰ ਹੈ ਇਹ ਬਾਈਕ ਤੇ ਸਵਾਰ ਹੋ ਕੇ ਮੱਥਾ ਟੇਕ ਕੇ ਵਾਪਸ ਆਪਣੇ ਘਰ ਪਰਤ ਰਿਹਾ ਸੀ, ਤਾਂ ਅਚਾਨਕ ਹੀ ਪਿੱਛੋਂ ਦੀ ਇੱਕ ਬੱਸ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ ਤੇ ਜਿਸ ਦੇ ਵਿੱਚ ਇਹਨਾਂ ਸੱਤ ਸਾਲ ਦੀ ਮਾਸੂਮ ਬੱਚੀ ਦੀ ਮੌਤ ਹੋ ਗਈ ਹੈ। ਦੱਸ ਦਵਾਂ ਕਿ ਜਦੋਂ ਇਹ ਪਰਿਵਾਰ ਮੱਥਾ ਟੇਕ ਕੇ ਵਾਪਸ ਆ ਰਿਹਾ ਸੀ ਤਾਂ ਇਹ ਇੱਕ ਅਚਾਨਕ ਹੀ ਪਿੱਛੋਂ ਇੱਕ ਬੱਸ ਆ ਜਾਂਦੀ ਹੈ, ਸਕੂਲ ਬੱਸ, ਜੋ ਕਿ ਇਹਨਾਂ ਨੂੰ ਟੱਕਰ ਮਾਰ ਦਿੰਦੀ ਹੈ, ਜਿਸ ਤੋਂ ਬਾਅਦ ਸਾਰਾ ਪਰਿਵਾਰ ਜਿਹੜਾ ਹੁੰਦਾ ਹੈ ਉਹ ਬੱਸ ਦੇ ਹੇਠਾਂ ਡਿੱਗ ਜਾਂਦਾ ਹੈ ਤੇ ਬੱਸ ਵਾਲਾ ਉਹਨਾਂ ਦੀ ਬੱਚੀ ਨੂੰ ਅ, ਦਰੜ ਦਿੰਦਾ ਹੈ। ਉਸ ਅ, ਇਸ ਹਾਦਸੇ ਦੇ ਵਿੱਚ ਸਾਰਾ ਪਰਿਵਾਰ ਹਾਲਾਂਕਿ ਕਾਫੀ ਜ਼ਖਮੀ ਹੁੰਦਾ ਹੈ, ਪਰ ਸੱਤ ਸਾਲ ਦੇ ਇਸ ਮਾਸੂਮ ਬੱਚੀ ਦੀ ਮੌਤ ਹੋ ਜਾਂਦੀ ਹੈ, ਜਦੋਂ ਕਿ ਮਾਪੇ ਤੇ ਉਹਨਾਂ ਦੀ ਡੇਢ ਸਾਲ ਦੀ ਮਾਸੂਮ ਬੱਚੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਏ, ਜਿਨ੍ਹਾਂ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ। ਜਾਣਕਾਰੀ ਮੁਤਾਬਕ ਇਹ ਹਾਦਸਾ ਜ਼ਿਲ੍ਹਾ ਕਪੂਰਥਲਾ ਦੇ ਪਿੰਡ ਹੋਠੀਆ ਦੇ ਨੇੜੇ ਵਾਪਰਿਆ, ਜਦੋਂ ਇਹ ਭਿਆਨਕ ਟੱਕਰ ਹੁੰਦੀ ਹੈ ਤੇ ਇਸ ਹਾਦਸੇ ਦੇ ਵਿੱਚ ਇੱਕੋ ਪਰਿਵਾਰ ਦੇ ਤਿੰਨ ਮੈਂਬਰ ਗੰਭੀਰ ਰੂਪ 'ਚ ਜ਼ਖਮੀ ਹੋ ਜਾਂਦੇ ਨੇ। ਇਸ ਹਾਦਸੇ 'ਚ ਰਾਹਗੀਰਾਂ ਵੱਲੋਂ ਸਿਵਲ ਹਸਪਤਾਲ ਕਪੂਰਥਲਾ ਦਾਖਲ ਕਰਵਾਇਆ ਜਾਂਦਾ ਹੈ। ਜਾਣਕਾਰੀ ਅਨੁਸਾਰ ਸਿਮਰਨਜੀਤ ਸਿੰਘ, ਜੋ ਮਨਸੂਰ ਬਾਟ ਦਾ ਰਹਿਣ ਵਾਲਾ ਹੈ, ਜੋ ਆਪਣੀ ਪਤਨੀ ਤੇ ਦੋ ਬੱਚਿਆਂ ਸਮੇਤ ਸ਼ੇਖਪੁਰਾ ਧਾਰਮਿਕ ਸਥਾਨ ਤੋਂ ਮੱਥਾ ਟੇਕ ਕੇ ਵਾਪਸ ਮੋਟਰਸਾਈਕਲ ਤੇ ਆਪਣੇ ਮਨਸੂਰ ਵਾਲਾ ਪੇਟ ਜਾ ਰਿਹਾ ਸੀ ਅਤੇ ਜਦੋਂ ਪਿੰਡ ਹੇਠੀਆਂ ਨੇੜੇ ਪਹੁੰਚਿਆ ਤਾਂ ਇੱਕ ਸਕੂਲ ਬੱਸ ਨਾਲ ਉਹਨਾਂ ਦੀ ਮੋਟਰਸਾਈਕਲ ਦੀ ਟੱਕ ਅਚਾਨਕ ਹੀ ਟੱਕਰ ਹੋ ਜਾਂਦੀ ਹੈ, ਜਿਸ ਕਾਰਨ ਉਹਨਾਂ ਦੀ ਸੱਤ ਸਾਲ ਦੀ ਮਾਸੂਮ ਬੱਚੇ ਸਿਰਤ ਕੌਰ ਦੀ ਮੌਤ ਹੋ ਜਾਂਦੀ ਹੈ ਤੇ ਨਾਲ ਜ਼ਖਮੀਆਂ ਨੂੰ ਤੁਰੰਤ ਹਸਪਤਾਲ ਦੇ ਵਿੱਚ ਰਾਹਗੀਰਾਂ ਵੱਲੋਂ ਪਹੁੰਚਾਇਆ ਜਾਂਦਾ ਹੈ ਤੇ ਉੱਥੇ ਹੀ ਮਾਪਿਆਂ ਦਾ ਜਿਹੜਾ ਹੁਣ ਰੋ ਰੋ ਕੇ ਬੁਰਾ ਹਾਲ ਹੋ ਰੱਖਿਆ।
ਹਾਂਜੀ ਸਰ, ਇੱਕ ਐਕਸੀਡੈਂਟ ਹੋਇਆ ਵਾ, ਇਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਅ, ਸਾਡੇ ਕੋਲ ਹੋਥੀਆਂ ਪਿੰਡ ਤੋਂ ਜਾਣਕਾਰੀ ਮਿਲੀ ਹੈ ਕਿ ਉੱਥੇ ਇੱਕ ਐਕਸੀਡੈਂਟ ਹੋਇਆ ਹੈ। ਚਾਰ ਪੇਸ਼ੈਂਟ ਆਏ ਆ, ਵਿੱਚੋਂ ਇੱਕ ਬਰੋਡ ਡੈਡ ਹੈ ਐਂਡ ਤਿੰਨ ਹੈਗੇ ਅੰਡਰ ਟ੍ਰੀਟਮੈਂਟ, ਤੇ ਉਹਨਾਂ ਵਿੱਚੋਂ ਇੱਕ ਦਾ ਨਾਮ ਹੈ ਸਿਮਰਨਜੀਤ ਸਿੰਘ, ਉਹਦੀ ਵਾਈਫ ਸੁਮਨ ਐਂਡ ਉਹਨਾਂ ਦੀ ਇੱਕ ਬੱਚੀ ਹੈ ਜਿਹਦਾ ਨਾਮ ਹੈ ਬਾਣੀ, ਡੇਢ ਸਾਲ ਦੀ ਬੱਚੀ ਹੈ।
ਅੱਛਾ ਜੀ। ਸਰ, ਜਿਹੜੀ ਡੈਥ ਹੋਈ ਆ ਉਹ ਕੀ ਨਾਂ ਉਹਦਾ?
ਉਹਦਾ ਨਾਮ ਹੈਗਾ ਆ ਕੌਰ, ਸੱਤ ਸਾਲ ਦੀ ਲੜਕੀ ਹੈ।
ਇੱਕ ਕੀ ਨਾਮ ਜੀ ਉਹਦਾ?
ਉਹਦਾ ਸੀਰਤ ਕੌਰ ਨਾਮ ਹੈ, ਸੱਤ ਸਾਲ ਦੀ ਲੜਕੀ ਹੈ।
ਅੱਛਾ ਜੀ। ਸਰ, ਜਿਹੜੇ ਬਾਕੀ ਪੇਸ਼ੈਂਟ ਹੈਗੇ ਆ ਕਿਸ ਤਰ੍ਹਾਂ ਹੈਗੇ ਆ?
ਉਹਨਾਂ ਦੇ ਫ੍ਰੈਕਚਰਸ ਹੈਗੇ ਆ, ਹਨਾ, ਚੂਲੇ ਦੇ ਫ੍ਰੈਕਚਰ ਹੈਗੇ ਆ ਕਾਫੀ, ਤੇ ਬਾਕੀ ਟ੍ਰੀਟਮੈਂਟ ਚੱਲ ਰਿਹਾ ਉਹਨਾਂ ਦਾ।
ਸਰ, ਰੈਫਰ ਕਰੋਗੇ ਕਿ ਇੱਥੇ ਰੱਖੋਗੇ?
ਸ਼ਾਇਦ ਰੈਫਰ ਹੀ ਹੈ।
ਭਾਜੀ, ਕੀ ਨਾਂ ਜੀ ਤੁਹਾਡਾ?
ਸਿਮਰ ਭਾਅ ਜੀ।
ਹਾਂਜੀ?
ਸਿਮਰ ਸਿਮਰ।
ਕੀ ਹੋਇਆ ਕੀ ਭਾਜੀ, ਕਿੱਦਾਂ ਹੋਇਆ ਐਕਸੀਡੈਂਟ?
ਪਤਾ ਨਹੀਂ ਯਾਰ ਭਾਅ ਜੀ, ਮੈਂ ਤਾਂ ਦੇਖਿਆ ਨਹੀਂ ਕੁਛ ਵੀ।
ਕਿਸ ਚੀਜ਼ 'ਤੇ ਸੀਗੇ ਤੁਸੀਂ?
ਮੈਂ ਤਾਂ ਕਿੱਥੇ ਸੀ, ਮੈਂ ਆ ਗਿਆ ਸੀ ਬਾਈਕ 'ਤੇ।
ਅਤੇ ਜਿਹੜੀ ਐਕਸਪਾਇਰ ਹੋਇਆ ਬੱਚਾ, ਕੀ ਨਾਮ ਉਹਦਾ?
ਸਿਹਤ।
ਅੱਛਾ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਪੰਜਾਬ ਐਕਸ ਨਿਊਜ਼ ਤੇ ਮੈਂ ਪੂਨਮ ਰਤੋੜੀ। ਤਾਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਸਕੂਲ ਬੱਸ ਨੇ ਇਸ ਪਰਿਵਾਰ ਤੇ ਦੁੱਖਾਂ ਦਾ ਕਹਿਰ ਢਾ ਦਿੱਤਾ ਹੈ। ਜੀ ਹਾਂ, ਇਸ ਪਰਿਵਾਰ ਦੀ ਸੱਤ ਅੱਠ ਸਾਲ ਦੀ ਮਾਸੂਮ ਬੱਚੀ ਦੀ ਦਰਦਨਾਕ ਮੌਤ ਹੋ ਗਈ ਹੈ। ਦੱਸ ਦਵਾਂ ਕਿ ਜਿਹੜਾ ਪਰਿਵਾਰ ਹੈ ਇਹ ਬਾਈਕ ਤੇ ਸਵਾਰ ਹੋ ਕੇ ਮੱਥਾ ਟੇਕ ਕੇ ਵਾਪਸ ਆਪਣੇ ਘਰ ਪਰਤ ਰਿਹਾ ਸੀ, ਤਾਂ ਅਚਾਨਕ ਹੀ ਪਿੱਛੋਂ ਦੀ ਇੱਕ ਬੱਸ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ ਤੇ ਜਿਸ ਦੇ ਵਿੱਚ ਇਹਨਾਂ ਸੱਤ ਸਾਲ ਦੀ ਮਾਸੂਮ ਬੱਚੀ ਦੀ ਮੌਤ ਹੋ ਗਈ ਹੈ। ਦੱਸ ਦਵਾਂ ਕਿ ਜਦੋਂ ਇਹ ਪਰਿਵਾਰ ਮੱਥਾ ਟੇਕ ਕੇ ਵਾਪਸ ਆ ਰਿਹਾ ਸੀ ਤਾਂ ਇਹ ਇੱਕ ਅਚਾਨਕ ਹੀ ਪਿੱਛੋਂ ਇੱਕ ਬੱਸ ਆ ਜਾਂਦੀ ਹੈ, ਸਕੂਲ ਬੱਸ, ਜੋ ਕਿ ਇਹਨਾਂ ਨੂੰ ਟੱਕਰ ਮਾਰ ਦਿੰਦੀ ਹੈ, ਜਿਸ ਤੋਂ ਬਾਅਦ ਸਾਰਾ ਪਰਿਵਾਰ ਜਿਹੜਾ ਹੁੰਦਾ ਹੈ ਉਹ ਬੱਸ ਦੇ ਹੇਠਾਂ ਡਿੱਗ ਜਾਂਦਾ ਹੈ ਤੇ ਬੱਸ ਵਾਲਾ ਉਹਨਾਂ ਦੀ ਬੱਚੀ ਨੂੰ ਦਰੜ ਦਿੰਦਾ ਹੈ। ਉਸ ਇਸ ਹਾਦਸੇ ਦੇ ਵਿੱਚ ਸਾਰਾ ਪਰਿਵਾਰ ਹਾਲਾਂਕਿ ਕਾਫੀ ਜ਼ਖਮੀ ਹੁੰਦਾ ਹੈ, ਪਰ ਸੱਤ ਸਾਲ ਦੇ ਇਸ ਮਾਸੂਮ ਬੱਚੀ ਦੀ ਮੌਤ ਹੋ ਜਾਂਦੀ ਹੈ, ਜਦੋਂ ਕਿ ਮਾਪੇ ਤੇ ਉਹਨਾਂ ਦੀ ਡੇਢ ਸਾਲ ਦੀ ਮਾਸੂਮ ਬੱਚੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਏ, ਜਿਨ੍ਹਾਂ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ। ਜਾਣਕਾਰੀ ਮੁਤਾਬਕ ਇਹ ਹਾਦਸਾ ਜ਼ਿਲ੍ਹਾ ਕਪੂਰਥਲਾ ਦੇ ਪਿੰਡ ਹੋਠੀਆ ਦੇ ਨੇੜੇ ਵਾਪਰਿਆ, ਜਦੋਂ ਇਹ ਭਿਆਨਕ ਟੱਕਰ ਹੁੰਦੀ ਹੈ ਤੇ ਇਸ ਹਾਦਸੇ ਦੇ ਵਿੱਚ ਇੱਕੋ ਪਰਿਵਾਰ ਦੇ ਤਿੰਨ ਮੈਂਬਰ ਗੰਭੀਰ ਰੂਪ 'ਚ ਜ਼ਖਮੀ ਹੋ ਜਾਂਦੇ ਨੇ। ਇਸ ਹਾਦਸੇ 'ਚ ਰਾਹਗੀਰਾਂ ਵੱਲੋਂ ਸਿਵਲ ਹਸਪਤਾਲ ਕਪੂਰਥਲਾ ਦਾਖਲ ਕਰਵਾਇਆ ਜਾਂਦਾ ਹੈ। ਜਾਣਕਾਰੀ ਅਨੁਸਾਰ ਸਿਮਰਨਜੀਤ ਸਿੰਘ, ਜੋ ਮਨਸੂਰ ਬਾਟ ਦਾ ਰਹਿਣ ਵਾਲਾ ਹੈ, ਜੋ ਆਪਣੀ ਪਤਨੀ ਤੇ ਦੋ ਬੱਚਿਆਂ ਸਮੇਤ ਸ਼ੇਖਪੁਰਾ ਧਾਰਮਿਕ ਸਥਾਨ ਤੋਂ ਮੱਥਾ ਟੇਕ ਕੇ ਵਾਪਸ ਮੋਟਰਸਾਈਕਲ ਤੇ ਆਪਣੇ ਮਨਸੂਰ ਵਾਲਾ ਪੇਟ ਜਾ ਰਿਹਾ ਸੀ ਅਤੇ ਜਦੋਂ ਪਿੰਡ ਹੇਠੀਆਂ ਨੇੜੇ ਪਹੁੰਚਿਆ ਤਾਂ ਇੱਕ ਸਕੂਲ ਬੱਸ ਨਾਲ ਉਹਨਾਂ ਦੀ ਮੋਟਰਸਾਈਕਲ ਦੀ ਟੱਕ ਅਚਾਨਕ ਹੀ ਟੱਕਰ ਹੋ ਜਾਂਦੀ ਹੈ, ਜਿਸ ਕਾਰਨ ਉਹਨਾਂ ਦੀ ਸੱਤ ਸਾਲ ਦੀ ਮਾਸੂਮ ਬੱਚੇ ਸਿਰਤ ਕੌਰ ਦੀ ਮੌਤ ਹੋ ਜਾਂਦੀ ਹੈ ਤੇ ਉਹਨਾਂ ਜ਼ਖਮੀਆਂ ਨੂੰ ਤੁਰੰਤ ਹਸਪਤਾਲ ਦੇ ਵਿੱਚ ਰਾਹਗੀਰਾਂ ਵੱਲੋਂ ਪਹੁੰਚਾਇਆ ਜਾਂਦਾ ਹੈ ਤੇ ਉੱਥੇ ਹੀ ਮਾਪਿਆਂ ਦਾ ਜਿਹੜਾ ਹੁਣ ਰੋ ਰੋ ਕੇ ਬੁਰਾ ਹਾਲ ਹੋ ਰੱਖਿਆ।
ਹਾਂਜੀ ਸਰ, ਇੱਕ ਐਕਸੀਡੈਂਟ ਹੋਇਆ ਵਾ, ਇਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਅ, ਸਾਡੇ ਕੋਲ ਹੋਥੀਆਂ ਪਿੰਡ ਤੋਂ ਜਾਣਕਾਰੀ ਮਿਲੀ ਹੈ ਕਿ ਉੱਥੇ ਇੱਕ ਐਕਸੀਡੈਂਟ ਹੋਇਆ ਹੈ। ਚਾਰ ਪੇਸ਼ੈਂਟ ਆਏ ਆ, ਵਿੱਚੋਂ ਇੱਕ ਬਰੋਡ ਡੈਡ ਹੈ ਐਂਡ ਤਿੰਨ ਹੈਗੇ ਅੰਡਰ ਟ੍ਰੀਟਮੈਂਟ, ਤੇ ਉਹਨਾਂ ਵਿੱਚੋਂ ਇੱਕ ਦਾ ਨਾਮ ਹੈ ਸਿਮਰਨਜੀਤ ਸਿੰਘ, ਉਹਦੀ ਵਾਈਫ ਸੁਮਨ ਐਂਡ ਉਹਨਾਂ ਦੀ ਇੱਕ ਬੱਚੀ ਹੈ ਜਿਹਦਾ ਨਾਮ ਹੈ ਬਾਣੀ, ਡੇਢ ਸਾਲ ਦੀ ਬੱਚੀ ਹੈ।
ਅੱਛਾ ਜੀ। ਸਰ, ਜਿਹੜੀ ਡੈਥ ਹੋਈ ਆ ਉਹ ਕੀ ਨਾਂ ਉਹਦਾ?
ਉਹਦਾ ਨਾਮ ਹੈਗਾ ਆ ਕੌਰ, ਸੱਤ ਸਾਲ ਦੀ ਲੜਕੀ ਹੈ।
ਇੱਕ ਕੀ ਨਾਮ ਜੀ ਉਹਦਾ?
ਉਹਦਾ ਸੀਰਤ ਕੌਰ ਨਾਮ ਹੈ, ਸੱਤ ਸਾਲ ਦੀ ਲੜਕੀ ਹੈ।
ਅੱਛਾ ਜੀ। ਸਰ, ਜਿਹੜੇ ਬਾਕੀ ਪੇਸ਼ੈਂਟ ਹੈਗੇ ਆ, ਕਿਸ ਤਰ੍ਹਾਂ ਹੈਗੇ ਆ?
ਉਹਨਾਂ ਦੇ ਫ੍ਰੈਕਚਰਸ ਹੈਗੇ ਆ, ਹਨਾ, ਜੂਲੇ ਦੇ ਫ੍ਰੈਕਚਰ ਹੈਗੇ ਆ ਕਾਫੀ, ਤੇ ਬਾਕੀ ਟ੍ਰੀਟਮੈਂਟ ਚੱਲ ਰਿਹਾ ਉਹਨਾਂ ਦਾ।
ਸਰ, ਰੈਫਰ ਕਰੋਗੇ ਕਿ ਇੱਥੇ ਰੱਖੋਗੇ?
ਸ਼ਾਇਦ ਰੈਫਰ ਹੀ ਹੈ।
ਭਾਜੀ, ਕੀ ਨਾਂ ਜੀ ਤੁਹਾਡਾ?
ਸਿਮਰ ਭਾਅ ਜੀ।
ਹਾਂਜੀ?
ਸਿਮਰ ਸਿਮਰ।
ਕੀ ਹੋਇਆ ਕੀ ਭਾਜੀ, ਕਿੱਦਾਂ ਹੋਇਆ ਐਕਸੀਡੈਂਟ?
ਪਤਾ ਨਹੀਂ ਯਾਰ ਭਾਅ ਜੀ, ਮੈਂ ਤਾਂ ਦੇਖਿਆ ਨਹੀਂ ਕੁਛ ਵੀ।
ਕਿਸ ਚੀਜ਼ 'ਤੇ ਸੀਗੇ ਤੁਸੀਂ?
ਮੈਂ ਤਾਂ ਮੈਂ ਕਿੱਥੇ ਸੀ, ਮੈਂ ਆ ਗਿਆ ਸੀ ਬਾਈਕ 'ਤੇ।
ਅਤੇ ਜਿਹੜੀ ਐਕਸਪਾਇਰ ਹੋਇਆ ਬੱਚਾ, ਕੀ ਨਾਮ ਉਹਦਾ?
ਸੀਰਤ।
ਅੱਛਾ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਪੰਜਾਬ ਐਕਸ ਨਿਊਜ਼ ਤੇ ਮੈਂ ਪੂਨਮ ਰਤੋੜੀ। ਤਾਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਸਕੂਲ ਬੱਸ ਨੇ ਇਸ ਪਰਿਵਾਰ ਤੇ ਦੁੱਖਾਂ ਦਾ ਕਹਿਰ ਢਾ ਦਿੱਤਾ ਹੈ। ਜੀ ਹਾਂ, ਇਸ ਪਰਿਵਾਰ ਦੀ ਸੱਤ ਅੱਠ ਸਾਲ ਦੀ ਮਾਸੂਮ ਬੱਚੀ ਦੀ ਦਰਦਨਾਕ ਮੌਤ ਹੋ ਗਈ ਹੈ। ਦੱਸ ਦਵਾਂ ਕਿ ਜਿਹੜਾ ਪਰਿਵਾਰ ਹੈ ਇਹ ਅ, ਬਾਈਕ ਤੇ ਸਵਾਰ ਹੋ ਕੇ ਮੱਥਾ ਟੇਕ ਕੇ ਵਾਪਸ ਆਪਣੇ ਘਰ ਪਰਤ ਰਿਹਾ ਸੀ, ਤਾਂ ਅਚਾਨਕ ਹੀ ਪਿੱਛੋਂ ਦੀ ਇੱਕ ਬੱਸ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ ਤੇ ਜਿਸ ਦੇ ਵਿੱਚ ਇਹਨਾਂ ਸੱਤ ਸਾਲ ਦੀ ਮਾਸੂਮ ਬੱਚੀ ਦੀ ਅ, ਮੌਤ ਹੋ ਗਈ ਹੈ। ਦੱਸ ਦਵਾਂ ਕਿ ਜਦੋਂ ਇਹ ਪਰਿਵਾਰ ਮੱਥਾ ਟੇਕ ਕੇ ਵਾਪਸ ਆ ਰਿਹਾ ਸੀ ਤਾਂ ਇਹ ਇੱਕ ਅਚਾਨਕ ਹੀ ਪਿੱਛੋਂ ਇੱਕ ਬੱਸ ਆ ਜਾਂਦੀ ਹੈ, ਸਕੂਲ ਬੱਸ, ਜੋ ਕਿ ਇਹਨਾਂ ਨੂੰ ਟੱਕਰ ਮਾਰ ਦਿੰਦੀ ਹੈ, ਜਿਸ ਤੋਂ ਬਾਅਦ ਸਾਰਾ ਪਰਿਵਾਰ ਜਿਹੜਾ ਹੁੰਦਾ ਹੈ ਉਹ ਬੱਸ ਦੇ ਹੇਠਾਂ ਡਿੱਗ ਜਾਂਦਾ ਹੈ ਤੇ ਬੱਸ ਵਾਲਾ ਉਹਨਾਂ ਦੀ ਬੱਚੀ ਨੂੰ ਅ, ਦਰੜ ਦਿੰਦਾ ਹੈ। ਉਸ ਅ, ਇਸ ਹਾਦਸੇ ਦੇ ਵਿੱਚ ਸਾਰਾ ਪਰਿਵਾਰ ਹਾਲਾਂਕਿ ਕਾਫੀ ਜ਼ਖਮੀ ਹੁੰਦਾ ਹੈ, ਪਰ ਸੱਤ ਸਾਲ ਦੇ ਇਸ ਮਾਸੂਮ ਬੱਚੀ ਦੀ ਮੌਤ ਹੋ ਜਾਂਦੀ ਹੈ, ਜਦੋਂ ਕਿ ਮਾਪੇ ਤੇ ਉਹਨਾਂ ਦੀ ਡੇਢ ਸਾਲ ਦੀ ਮਾਸੂਮ ਬੱਚੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਏ, ਜਿਨ੍ਹਾਂ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ। ਜਾਣਕਾਰੀ ਮੁਤਾਬਕ ਇਹ ਹਾਦਸਾ ਜ਼ਿਲ੍ਹਾ ਕਪੂਰਥਲਾ ਦੇ ਪਿੰਡ ਹੋਠੀਆ ਦੇ ਨੇੜੇ ਵਾਪਰਿਆ, ਜਦੋਂ ਇਹ ਭਿਆਨਕ ਟੱਕਰ ਹੁੰਦੀ ਹੈ ਤੇ ਇਸ ਹਾਦਸੇ ਦੇ ਵਿੱਚ ਇੱਕੋ ਪਰਿਵਾਰ ਦੇ ਤਿੰਨ ਮੈਂਬਰ ਗੰਭੀਰ ਰੂਪ 'ਚ ਜ਼ਖਮੀ ਹੋ ਜਾਂਦੇ ਨੇ। ਇਸ ਹਾਦਸੇ 'ਚ ਰਾਹਗੀਰਾਂ ਵੱਲੋਂ ਸਿਵਲ ਹਸਪਤਾਲ ਕਪੂਰਥਲਾ ਦਾਖਲ ਕਰਵਾਇਆ ਜਾਂਦਾ ਹੈ। ਜਾਣਕਾਰੀ ਅਨੁਸਾਰ ਸਿਮਰਨਜੀਤ ਸਿੰਘ, ਜੋ ਮਨਸੂਰ ਬਾਟ ਦਾ ਰਹਿਣ ਵਾਲਾ ਹੈ, ਜੋ ਆਪਣੀ ਪਤਨੀ ਤੇ ਦੋ ਬੱਚਿਆਂ ਸਮੇਤ ਸ਼ੇਖਪੁਰਾ ਧਾਰਮਿਕ ਸਥਾਨ ਤੋਂ ਮੱਥਾ ਟੇਕ ਕੇ ਵਾਪਸ ਮੋਟਰਸਾਈਕਲ ਤੇ ਆਪਣੇ ਮਨਸੂਰ ਵਾਲਾ ਪੇਟ ਜਾ ਰਿਹਾ ਸੀ ਅਤੇ ਜਦੋਂ ਪਿੰਡ ਹੇਠੀਆਂ ਨੇੜੇ ਪਹੁੰਚਿਆ ਤਾਂ ਇੱਕ ਸਕੂਲ ਬੱਸ ਨਾਲ ਉਹਨਾਂ ਦੀ ਮੋਟਰਸਾਈਕਲ ਦੀ ਟੱਕ ਅਚਾਨਕ ਹੀ ਟੱਕਰ ਹੋ ਜਾਂਦੀ ਹੈ, ਜਿਸ ਕਾਰਨ ਉਹਨਾਂ ਦੀ ਸੱਤ ਸਾਲ ਦੀ ਮਾਸੂਮ ਬੱਚੇ ਸਿਰਤ ਕੌਰ ਦੀ ਮੌਤ ਹੋ ਜਾਂਦੀ ਹੈ ਤੇ ਨਾਲ ਜ਼ਖਮੀਆਂ ਨੂੰ ਤੁਰੰਤ ਹਸਪਤਾਲ ਦੇ ਵਿੱਚ ਰਾਹਗੀਰਾਂ ਵੱਲੋਂ ਪਹੁੰਚਾਇਆ ਜਾਂਦਾ ਹੈ ਤੇ ਉੱਥੇ ਹੀ ਮਾਪਿਆਂ ਦਾ ਜਿਹੜਾ ਹੁਣ ਰੋ ਰੋ ਕੇ ਬੁਰਾ ਹਾਲ ਹੋ ਰੱਖਿਆ।
ਹਾਂਜੀ ਸਰ, ਇੱਕ ਐਕਸੀਡੈਂਟ ਹੋਇਆ ਵਾ, ਇਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਅ, ਸਾਡੇ ਕੋਲ ਹੋਥੀਆਂ ਪਿੰਡ ਤੋਂ ਜਾਣਕਾਰੀ ਮਿਲੀ ਹੈ ਕਿ ਉੱਥੇ ਇੱਕ ਐਕਸੀਡੈਂਟ ਹੋਇਆ ਹੈ। ਚਾਰ ਪੇਸ਼ੈਂਟ ਆਏ ਆ, ਵਿੱਚੋਂ ਇੱਕ ਬਰੋਡ ਡੈਡ ਹੈ ਐਂਡ ਤਿੰਨ ਹੈਗੇ ਅੰਡਰ ਟ੍ਰੀਟਮੈਂਟ, ਤੇ ਉਹਨਾਂ ਵਿੱਚੋਂ ਇੱਕ ਦਾ ਨਾਮ ਹੈ ਸਿਮਰਨਜੀਤ ਸਿੰਘ, ਉਹਦੀ ਵਾਈਫ ਸੁਮਨ ਐਂਡ ਉਹਨਾਂ ਦੀ ਇੱਕ ਬੱਚੀ ਹੈ ਜਿਹਦਾ ਨਾਮ ਹੈ ਬਾਣੀ, ਡੇਢ ਸਾਲ ਦੀ ਬੱਚੀ ਹੈ।
ਅੱਛਾ ਜੀ। ਸਰ, ਜਿਹੜੀ ਡੈਥ ਹੋਈ ਆ ਉਹ ਕੀ ਨਾਂ ਉਹਦਾ?
ਉਹਦਾ ਨਾਮ ਹੈਗਾ ਆ ਕੌਰ, ਸੱਤ ਸਾਲ ਦੀ ਲੜਕੀ ਹੈ।
ਇੱਕ ਕੀ ਨਾਮ ਜੀ ਉਹਦਾ?
ਉਹਦਾ ਸੀਰਤ ਕੌਰ ਨਾਮ ਹੈ, ਸੱਤ ਸਾਲ ਦੀ ਲੜਕੀ ਹੈ।
ਅੱਛਾ ਜੀ। ਸਰ, ਜਿਹੜੇ ਬਾਕੀ ਪੇਸ਼ੈਂਟ ਹੈਗੇ ਆ, ਕਿਸ ਤਰ੍ਹਾਂ ਹੈਗੇ ਆ?
ਉਹਨਾਂ ਦੇ ਫ੍ਰੈਕਚਰਸ ਹੈਗੇ ਆ, ਹਨਾ, ਚੂਲੇ ਦੇ ਫ੍ਰੈਕਚਰ ਹੈਗੇ ਆ ਕਾਫੀ, ਤੇ ਬਾਕੀ ਟ੍ਰੀਟਮੈਂਟ ਚੱਲ ਰਿਹਾ ਉਹਨਾਂ ਦਾ।
ਸਰ, ਰੈਫਰ ਕਰੋਗੇ ਕਿ ਇੱਥੇ ਰੱਖੋਗੇ?
ਸ਼ਾਇਦ ਰੈਫਰ ਹੀ ਹੈ।
ਭਾਜੀ, ਕੀ ਨਾਂ ਜੀ ਤੁਹਾਡਾ?
ਸਿਮਰ ਭਾਅ ਜੀ।
ਹਾਂਜੀ?
ਸਿਮਰ ਸਿਮਰ।
ਕੀ ਹੋਇਆ ਕੀ ਭਾਜੀ, ਕਿੱਦਾਂ ਹੋਇਆ ਐਕਸੀਡੈਂਟ?
ਪਤਾ ਨਹੀਂ ਯਾਰ ਭਾਅ ਜੀ, ਮੈਂ ਤਾਂ ਦੇਖਿਆ ਨਹੀਂ ਕੁਛ ਵੀ।
ਕਿਸ ਚੀਜ਼ 'ਤੇ ਸੀਗੇ ਤੁਸੀਂ?
ਮੈਂ ਤਾਂ ਕਿੱਥੇ ਸੀ, ਮੈਂ ਆ ਗਿਆ ਸੀ ਬਾਈਕ 'ਤੇ।
ਅਤੇ ਜਿਹੜੀ ਐਕਸਪਾਇਰ ਹੋਇਆ ਬੱਚਾ, ਕੀ ਨਾਮ ਉਹਦਾ?
ਸਿਹਤ।
ਅੱਛਾ ਜੀ।